ਵੀ ਕੈਪਟਨ ਉਹਨਾਂ 21 ਜਿਹੜੇ ਹੈਗੇ ਆ ਸਿੱਖ ਨੌਜਵਾਨ, ਉਹਨਾਂ ਦੇ ਨਾਮ ਤੇ ਜਿਹੜੇ ਪਤੇ ਆ ਉਹ ਨਸ਼ਰ ਕਰੇ ਵੀ ਕੌਣ ਸੀਗੇ, ਹਨਾ, ਵੀ ਵਰਨਾ ਜੇ ਉਹ ਨਹੀਂ ਕਰਦੇ ਤਾਂ it means ਉਹ ਝੂਠ ਬੋਲ ਰਹੇ ਹੈਗੇ।
ਹੂੰ
ਸੋ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਕੈਪਟਨ ਜਾਣਬੁੱਝ ਕੇ ਹੁਣ ਸਿੱਖਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜਨ ਦਾ ਯਤਨ ਕਰ ਰਹੇ ਹੈਗੇ, ਵੀ ਆਪ ਸੁਹਿਰਦ ਸਿੱਖ ਬਣਨ ਦਾ ਯਤਨ ਕਰ ਰਹੇ ਹੈਗੇ ਆ।
ਹੂੰ ਹੂੰ
ਉਹ ਕਾਂਗਰਸ ਦਾ ਲਗਾਤਾਰ ਉਹ ਸੀਐਮ ਰਿਹਾ ਜਾਂ ਲਗਾਤਾਰ ਉਹ ਰਾਜਨੀਤੀ ਨਾਲ ਸੰਬੰਧਿਤ, ਹੁਣ ਬੀਜੇਪੀ 'ਚ ਹੈ।
ਜੀ। ਹੂੰ
ਜੇ ਅੱਜ ਇਸ ਉਮਰ ਦੇ ਇਸ ਪੜਾਅ ਤੇ ਆ ਕੇ ਉਹ ਕਹਿਣ ਲੱਗਿਆ ਹੈਗਾ ਵੀ ਵੱਡੀ ਪੱਧਰ ਤੇ ਸਰਕਾਰੀ ਤਸ਼ੱਦਦ ਹੋਇਆ ਹੈ, ਤਾਂ ਸਾਨੂੰ ਲੱਗਦਾ ਵੀ ਉਹ ਸਿੱਖਾਂ ਦੇ ਹੱਕ ਵਿੱਚ ਹੀ ਹੈਗੀ ਆ ਜਿਹੜੀ ਗੱਲ ਜਾਂਦੀ ਹੈਗੀ ਆ। ਉਹਨੂੰ ਇਸ ਤਰ੍ਹਾਂ ਘੇਰਨ ਨਾਲੋਂ ਤਾਂ ਮਤਲਬ ਕਿ ਇਸ ਢੰਗ ਨਾਲ ਇਸ ਪਾਸਿਓਂ ਜਿਹੜਾ ਹੈਗਾ ਇਸ ਖਬਰ ਨੂੰ ਦੇਖਣਾ ਚਾਹੀਦਾ ਵੀ ਬਕਾਇਦਾ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਉਹਦੇ ਤੇ ਇੱਕ ਮੁੱਖ ਮੰਤਰੀ ਨੇ ਮੋਹਰ ਲਾਈ ਹੈਗੀ ਵੀ 21 ਬੰਦਿਆਂ ਦਾ ਮੈਂ ਸਰੈਂਡਰ ਕਰਵਾਇਆ ਸੀ, ਜਿਹੜੇ ਕਿ ਸਾਰੇ ਦੇ ਸਾਰੇ ਮਾਰ ਦਿੱਤੇ।
ਹੂੰ ਹੂੰ ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ, ਜਿਨ੍ਹਾਂ ਦੇ ਕਿ ਬਿਆਨ ਦੀ ਚਰਚਾ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਕੀਤੀ ਸੀ। ਸਰਦਾਰ ਅਵਤਾਰ ਸਿੰਘ ਜੀ, ਜਿਹੜਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ 21 ਖਾੜਕੂ ਕਹਿੰਦੇ ਕਿ ਮੈਂ ਜਿਹੜੇ ਨੇ ਅਰੈਸਟ ਕਰਵਾਏ ਸਨ ਤੇ ਬਾਅਦ ਚੋਂ ਮੈਨੂੰ ਪਤਾ ਲੱਗਿਆ ਕਿ ਚੰਦਰ ਸ਼ੇਖਰ ਉਦੋਂ ਪ੍ਰਧਾਨ ਮੰਤਰੀ ਸਨ, ਕਿ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਖਤਮ ਕਰ ਦਿੱਤਾ ਗਿਆ, ਉਹਨਾਂ ਸਾਰਿਆਂ ਨੂੰ ਜਿਹੜਾ ਹੈ ਮਾਰ ਦਿੱਤਾ ਗਿਆ। ਤੇ ਕਹਿੰਦੇ ਕਿ ਅੱਜ ਵੀ ਜਿਹੜਾ ਹੈ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਜਾਂ ਮੈਂ ਰਾਤ ਨੂੰ ਕਈ ਵਾਰ ਉੱਠ ਪੈਣਾ। ਕੀ ਕਹੋਗੇ ਇਸ ਤੇ? ਸਿੱਖਾਂ ਦੇ ਇੱਕ ਧੜੇ ਦੇ ਵੱਲੋਂ ਪਿਛਲੇ ਦਿਨੀ ਗੱਲਬਾਤ ਵੀ ਕੀਤੀ ਗਈ ਔਰ ਕਿਹਾ ਗਿਆ ਕਿ ਦੱਸਿਆ ਜਾਵੇ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ, ਕਿਸ ਪੱਖ ਤੋਂ ਦੇਖਦੇ?
ਹਾਂਜੀ, ਭਾਈ ਗੁਰਤੇਜ ਸਿੰਘ ਉਹਨਾਂ ਨੇ ਤੇ ਦਰਸ਼ਨ ਸਿੰਘ ਜੀਦਾ, ਇਹ ਪੁਰਾਣੇ ਪੋਲੀਟੀਕਲ ਐਕਟਿਵਿਸਟ ਹੈਗੇ ਆ।
ਜੀ।
ਸੋ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ ਆ ਵੀ ਕੈਪਟਨ ਉਹਨਾਂ 21 ਜਿਹੜੇ ਹੈਗੇ ਆ ਸਿੱਖ ਨੌਜਵਾਨ, ਉਹਨਾਂ ਦੇ ਨਾਮ ਤੇ ਜਿਹੜੇ ਪਤੇ ਆ ਉਹ ਨਸ਼ਰ ਕਰੇ ਵੀ ਕੌਣ ਸੀਗੇ, ਹਨਾ, ਵੀ ਵਰਨਾ ਜੇ ਉਹ ਨਹੀਂ ਕਰਦੇ ਤਾਂ it means ਉਹ ਝੂਠ ਬੋਲ ਰਹੇ ਹੈਗੇ ਆ।
ਹੂੰ
ਸੋ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਕੈਪਟਨ ਜਾਣਬੁੱਝ ਕੇ ਹੁਣ ਸਿੱਖਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜਨ ਦਾ ਯਤਨ ਕਰ ਰਹੇ ਹੈਗੇ, ਵੀ ਆਪ ਸੁਹਿਰਦ ਸਿੱਖ ਬਣਨ ਦਾ ਯਤਨ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ
ਸੋ ਇੱਕ ਇਹ ਤਾਂ ਉਹਨਾਂ ਦਾ ਕਹਿਣਾ, ਪਰ ਦੂਜੇ ਪਾਸਿਓਂ ਜੇ ਸਿੱਖ ਪੰਥ ਦਾ ਜਿਹੜਾ ਕਾਰਜ ਹੈਗਾ ਉਹਦੇ ਵਿੱਚੋਂ ਜੇ ਹੁਣ ਤੁਹਾਡਾ ਇੱਕ ਸਾਬਕਾ ਮੁੱਖ ਮੰਤਰੀ ਇਹ ਕਹਿ ਰਿਹਾ, ਹਾਂ ਇਹ ਮੰਨ ਰਿਹਾ ਵੀ ਸਿੱਖਾਂ ਦਾ ਜਿਹੜਾ ਨਜਾਇਜ਼ ਕਤਲੇਆਮ ਹੋਇਆ, ਤਾਂ ਇਹ ਸਾਡੇ ਲਈ ਸਿੱਖਾਂ ਨੇ ਹੁਣ ਜਿਹੜੇ ਨੌਜਵਾਨ ਸ਼ਹੀਦ ਹੋ ਗਏ ਉਹ ਤਾਂ ਚਲੇ ਗਏ ਹੋਏ ਹਨਾ।
ਮਤਲਬ ਉਹ ਮੰਨ ਰਿਹਾ ਇਹ ਗੱਲ ਨੂੰ। ਹੂੰ ਹੂੰ
ਸੋ ਘੱਟੋ ਘੱਟ ਇੱਕ ਰਾਜਨੀਤਿਕ ਧਿਰ ਦਾ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਵਿਰੋਧੀ ਧਿਰ 'ਚ ਬੰਦਾ ਬੈਠਾ ਹਨਾ, ਸੋ ਕਾਂਗਰਸ ਦਾ ਲਗਾਤਾਰ ਉਹ ਸੀਐਮ ਰਿਹਾ ਜਾਂ ਲਗਾਤਾਰ ਉਹ ਰਾਜਨੀਤੀ ਨਾਲ ਸੰਬੰਧਿਤ, ਹੁਣ ਬੀਜੇਪੀ 'ਚ ਹੈ।
ਹੂੰ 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 ਜੀ। ਹੂੰ
ਜੇ ਅੱਜ ਇਸ ਉਮਰ ਦੇ ਇਸ ਪੜਾਅ ਤੇ ਆ ਕੇ ਉਹ ਕਹਿਣ ਲੱਗਿਆ ਹੈਗਾ ਵੀ ਵੱਡੀ ਪੱਧਰ ਤੇ ਸਰਕਾਰੀ ਤਸ਼ੱਦਦ ਹੋਇਆ ਹੈ, ਤਾਂ ਸਾਨੂੰ ਲੱਗਦਾ ਵੀ ਉਹ ਸਿੱਖਾਂ ਦੇ ਹੱਕ ਵਿੱਚ ਹੀ ਹੈਗੀ ਆ ਜਿਹੜੀ ਗੱਲ ਜਾਂਦੀ ਹੈਗੀ ਆ। ਉਹਨੂੰ ਇਸ ਤਰ੍ਹਾਂ ਘੇਰਨ ਨਾਲੋਂ ਤਾਂ ਮਤਲਬ ਕਿ ਇਸ ਢੰਗ ਨਾਲ ਇਸ ਪਾਸਿਓਂ ਜਿਹੜਾ ਹੈਗਾ ਇਸ ਖਬਰ ਨੂੰ ਦੇਖਣਾ ਚਾਹੀਦਾ ਵੀ ਬਕਾਇਦਾ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਉਹਦੇ ਤੇ ਇੱਕ ਮੁੱਖ ਮੰਤਰੀ ਨੇ ਮੋਹਰ ਲਾਈ ਹੈਗੀ ਵੀ 21 ਬੰਦਿਆਂ ਦਾ ਮੈਂ ਸਰੈਂਡਰ ਕਰਵਾਇਆ ਸੀ, ਜਿਹੜੇ ਕਿ ਸਾਰੇ ਦੇ ਸਾਰੇ ਮਾਰ ਦਿੱਤੇ ਗਏ ਹੈਗੇ।
ਹੂੰ ਹੂੰ ਔਰ ਉਹ ਸਾਰੇ ਦੇ ਸਾਰੇ ਮੁੱਖ ਧਾਰਾ ਚ ਆਉਣੇ ਚਾਹੁੰਦੇ ਸੀ ਅਕੋਰਡਿੰਗ ਟੂ ਕੈਪਟਨ Amarinder Singh.
ਚਾਹੁੰਦੇ ਸੀ। ਹਾਂਜੀ ਹਾਂ, Captain Amarinder Singh ਇਹ ਕਹਿ ਰਿਹਾ ਵੀ ਉਹਨਾਂ ਨੇ, ਉਹ ਦੱਸਦੇ ਆ ਨਾ ਵੀ ਇੱਕ ਖੇਤ ਵਿੱਚ ਮੈਨੂੰ ਲਿਜਾਇਆ ਗਿਆ, ਉੱਥੇ ਉਹਨਾਂ ਦਾ ਇੱਕ ਲੀਡਰ ਸੀਗਾ ਜਿਹਦੇ ਜਬਾੜੇ ਤੇ ਮੇਰਾ ਖਿਆਲ ਬੰਬ ਦੇ ਨਾਲ ਕੁਝ ਹੋਇਆ ਹੋਇਆ ਸੀ ਹਨਾ।
ਜੀ ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਸੋ ਉਹ ਕਹਿੰਦੇ ਸੀਗੇ ਵੀ ਅਸੀਂ ਹਥਿਆਰਾਂ ਦਾ ਰਾਹ ਛੱਡਣਾ ਚਾਹੁੰਦੇ ਹੈਗੇ ਆ। ਸੋ ਉਹਨੂੰ ਲੈ ਕੇ ਉਹ ਇਕੱਲਿਆਂ ਗਏ, ਉਹ ਤੋਂ ਬਾਅਦ ਫਿਰ ਬਾਕੀਆਂ ਦਾ ਸਰੈਂਡਰ ਹੋਇਆ।
ਹੂੰ
ਸੋ ਇਹ ਕੈਪਟਨ ਸਾਹਿਬ ਨੇ ਜਿਹੜਾ ਹੈਗਾ ਕਿਹਾ ਹੈਗਾ।
ਹੂੰ ਜੀ।
ਪਰ ਇਹ ਸਾਡੇ ਲਈ ਇੱਕ ਜਿਹੜੀ ਆਪਾਂ ਕਹਿ ਰਹੇ ਵੀ ਹਿਊਮਨ ਰਾਈਟਸ ਦੀ ਵਾਇਲੇਸ਼ਨਸ ਹੋਈ ਆ, ਜਿਹਦੇ ਤੇ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਕੰਮ ਕੀਤਾ, ਜਸਟਿਸ ਅਜੀਤ ਸਿੰਘ ਬੈਂਸ ਨੇ ਕੀਤਾ ਜਾਂ ਉਹਨਾਂ ਦੀਆਂ ਹੋਰ ਟੀਮਾਂ ਨੇ ਜਿਹੜਾ ਹੈਗਾ ਕੰਮ ਕੀਤਾ ਹੈਗਾ।
ਹੂੰ ਹੂੰ
ਸੋ ਇੱਕ ਮੋਹਰ ਲੱਗਦੀ ਹੈਗੀ ਆ। ਸੋ ਇਹਨਾਂ ਦਿਨਾਂ ਵਿੱਚ ਇਹ ਕਿੱਲੀ ਬੋਂਦਲਾ ਵਾਲਾ ਜਿਹੜਾ ਬਹੁਤ ਵੱਡਾ ਇੱਕ ਜਿਹੜਾ ਹੋਇਆ ਸੀਗਾ, ਉਹਦੇ ਵਿੱਚੋਂ ਇੱਕ ਪੂਰੇ ਪਰਿਵਾਰ ਦਾ ਜਿਹੜਾ ਹੈਗਾ ਉੱਥੇ ਖਾੜਕੂ ਸਿੰਘ ਪ੍ਰਸ਼ਾਦਾ ਛਕ ਕੇ ਗਏ ਸੀਗੇ ਤੇ ਉਹਨਾਂ ਨੂੰ ਕੱਦੂਕਾਸ ਨਾਲ ਸਰੀਰ ਜਿਹੜਾ ਹੈਗਾ ਉਹਨਾਂ ਦਾ ਮਾਸ ਲਾਹ ਕੇ ਉਹਦੇ ਉੱਤੇ ਗਰਮ ਲੁੱਕ ਪਾ ਕੇ ਜਿਹੜਾ ਹੈਗਾ 6 ਸਿੱਖਾਂ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ।
ਹੂੰ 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 ਹੂੰ
ਸੋ ਇਹਨਾਂ ਦਿਨਾਂ 'ਚ 1991 ਦੇ ਅਕਤੂਬਰ 'ਚ ਹੀ ਉਹ ਸਾਰਾ ਜਿਹੜਾ ਕੇਸ ਆ ਵਾਪਰਿਆ ਸੀ।
ਹੂੰ ਜੀ ਜੀ
ਸੋ ਇਸ ਤਰ੍ਹਾਂ ਦਾ ਭਿਆਨਕ ਕਤਲੇਆਮ ਆ ਜਿਹੜਾ ਹੋਇਆ, ਉਹਦੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮੋਹਰ ਤਾਂ ਲਾਈ ਹੈਗੀ ਆ, ਚਾਹੇ ਉਹ ਕਿਸੇ ਆਸਪੈਕਟ ਤੋਂ ਵੀ ਲਾਈ ਹੈਗੀ ਆ ਨਾ।
ਜੀ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਤੇ ਭਾਵੇਂ ਵਾਪਸ ਹੋ ਗਈ, ਪਰ ਸਰਕਾਰ ਹੁਣ ਜਿਹੜਾ ਹੈ ਸਰਕਾਰੀ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਵੇਚੀਆਂ ਜਾਣਗੀਆਂ, ਜਿਸ ਦੇ ਵਿੱਚ ਖਾਸ ਕਰਕੇ ਬਹੁਤ ਸਾਰੀ ਜਿਹੜੀ ਬਿਜਲੀ ਬੋਰਡ ਦੀ ਜ਼ਮੀਨ ਆਉਂਦੀ ਹੈ, ਉਸ ਤੋਂ ਇਲਾਵਾ ਜਿਹੜੀ ਹੈ PAU ਦੀ ਜ਼ਮੀਨ ਜਿਹੜੀ ਹੈ ਐਗਰੀਕਲਚਰ ਯੂਨੀਵਰਸਿਟੀ ਦੇ ਸਾਹਮਣੇ ਵਾਲੇ ਬੰਨੇ ਕਾਫੀ ਸਾਰੀਆਂ ਜਿਹੜੀਆਂ ਜ਼ਮੀਨਾਂ ਇਹ ਵੇਚੀਆਂ ਜਾਣਗੀਆਂ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ 1997 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਦੇ ਵੱਲੋਂ ਇਹ ਆਪਾਂ ਕਹਿ ਲਈਏ ਕਿ ਜਿਹੜਾ ਹੈਗਾ ਏ ਐਕਟ ਕਹਿ ਲਈਏ ਜਾਂ ਸੰਸ਼ੋਧਨ ਕਰਕੇ ਲਿਆਂਦਾ ਗਿਆ ਸੀ ਕਿ ਇਦਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਵੇਚਿਆ ਜਾ ਸਕਦਾ ਹੈ ਜਾਂ ਮੌਰਗੇਜ ਦਿੱਤੀ ਜਾ ਸਕਦੀ ਜਾਂ ਡਿਵੈਲਪ ਕਰਕੇ ਜਿਹੜਾ ਹੈ ਉਸੇ ਤਰੀਕੇ ਦੇ ਇਸ਼ਤਿਹਾਰ ਜਿਹੜੇ ਨੇ ਸਰਕਾਰ ਨੇ ਲਗਾ ਦਿੱਤੇ ਨੇ।
ਹਾਂਜੀ, ਸੋ ਕੁਛ ਤਾਂ ਜਿਹੜੀਆਂ ਡਿਵੈਲਪਡ ਨੇ, ਜਿਹੜੇ ਇਸ਼ਤਿਹਾਰ ਲੱਗੇ ਨੇ ਵੀ ਜਿਨ੍ਹਾਂ ਨੇ ਸ਼ਾਪ ਕਮ ਆਫਿਸ ਦੇ ਜਿਹੜੇ ਲੈਣੇ ਹੈਗੇ ਆ, ਕੁਛ ਸ਼ਾਪ ਕਮ ਆਫਿਸ ਆ ਜਿਹੜੇ ਬਣੇ ਹੋਏ ਨੇ, ਕੁਛ ਸ਼ਾਪ ਕਮ ਆਫਿਸ ਦੇ ਜਿਹੜੇ ਹੈਗੇ ਵੀ ਉਹ ਇੰਡਸਟਰੀਅਲ ਕੰਪਲੈਕਸ ਨੇ, ਉਹਨਾਂ ਦੀ ਨਿਲਾਮੀ ਆ ਜਿਹੜੀ ਸ਼ੁਰੂ ਹੋਈ ਹੈ।
ਹੂੰ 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 ਹੂੰ
ਤੇ ਕੁਛ ਜਿੱਦਾਂ ਤੁਸੀਂ ਦੱਸਿਆ ਵੀ ਜ਼ਮੀਨਾਂ ਵੇਚ ਕੇ ਜਿਹੜਾ ਹੈਗਾ ਉਹ ਕਾਰਜ ਕੀਤਾ ਜਾ ਰਿਹਾ। ਇਹ ਸਾਰੀਆਂ ਸਰਕਾਰਾਂ ਨੇ ਕਰਿਆ। ਸੋ ਕੱਲਾ ਆਮ ਆਦਮੀ ਪਾਰਟੀ ਤੇ ਨਾ ਦੋਸ਼ ਲਾਇਆ ਜਾਵੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਹੈਗੀਆਂ ਜ਼ਮੀਨਾਂ ਪਿੰਡਾਂ ਦੀਆਂ, ਈਵਨ ਤੁਸੀਂ ਦੇਖੋ ਵੀ ਸਰਕਾਰੀ ਬਿਲਡਿੰਗਾਂ ਮੌਰਗੇਜ ਤੇ ਰੱਖ ਕੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਸੰਗਤ ਦਰਸ਼ਨ 'ਚ ਜਿਹੜੇ ਹੈਗੇ ਵੰਡੇ ਆ।
ਹੂੰ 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 ਹੂੰ
ਕਾਂਗਰਸ ਤੇ ਸਰਕਾਰ ਨੇ ਵੀ ਇਸ ਤਰ੍ਹਾਂ ਹੀ ਜਿਹੜਾ ਹੈਗਾ ਕਰਿਆ ਹੈਗਾ।
ਹੂੰ
ਕੈਪਟਨ ਅਮਰਿੰਦਰ ਸਿੰਘ ਉਹਨਾਂ ਵੱਲੋਂ ਬਹੁਤ ਵੱਡੀ ਪੱਧਰ ਤੇ ਇਹ ਹੈਗਾ ਉਹੀ ਵੀ ਇਕਨੋਮੀ ਸਟੇਬਲ ਨਹੀਂ ਹੈਗੀ, ਉਹਦੇ ਚੋਂ ਵੋਟਾਂ ਹਥਿਆਉਣ ਲਈ ਤੁਸੀਂ ਲੋਕਾਂ ਨੂੰ ਪੈਸੇ ਫ੍ਰੀ ਦੇ ਦੇਈ ਜਾ ਰਹੇ।
ਹੂੰ ਹੁਣ ਫਿਰ ਜੇ ਇਹ ਪੈਸਿਆਂ ਦੇ ਨਾਲ ਮੰਨ ਲਓ ਕਿ ਕੱਲ੍ਹ ਨੂੰ 1100-1100 ਰੁਪਈਆ ਲਾਗੇ ਜਾ ਕੇ ਬੀਬੀਆਂ ਦਾ ਦੇ ਵੀ ਦਿੱਤਾ ਤੇ ਫਿਰ ਉਹਦਾ ਕੀ? ਜਾਂ ਇਹ ਪੈਸਿਆਂ ਦੇ ਨਾਲ ਜੇ ਆਪਾਂ ਬਿਜਲੀ ਫ੍ਰੀ ਕਰ ਵੀ ਦਿੱਤੀ ਤੇ ਫਿਰ ਉਹਦਾ ਕੀ?
ਹਾਂਜੀ,
ਉਹ ਤੇ ਪੰਜਾਬ ਦੇ ਲੋਕਾਂ ਦਾ ਹੀ ਭਾਰ ਪੈਣਾ ਘੁੰਮ ਘੁਮਾ ਕੇ।
ਨਹੀਂ ਉਹ ਸਾਡੀ ਉਹ ਕੌਮ ਦੀ ਜਾਇਦਾਦ ਆ ਨਾ, ਪੰਜਾਬੀ ਕੌਮ ਦੀ ਜਾਇਦਾਦ ਹੈਗੀ ਹੈ ਨਾ।
ਹੂੰ ਜੀ ਜੀ
ਸੋ ਉਹ ਤੁਸੀਂ ਕੌਮ ਦੀ ਜਾਇਦਾਦ ਇੱਕ ਸਰਕਾਰ ਆਪਣੀਆਂ ਵੋਟਾਂ ਲਈ ਕਿੱਦਾਂ ਵੇਚ ਸਕਦੇ ਆ ਨਾ?
ਹੂੰ ਪੰਜਾਬ ਦੇ ਲੋਕਾਂ ਦੀ, ਬਿਲਕੁਲ ਜੀ।
ਸੋ ਇਹ ਤਾਂ ਕੌਮੀ ਰਿਸੋਰਸਸ ਆ, ਪੰਜਾਬ ਦਾ ਕੌਮੀ ਰਿਸੋਰਸ ਆ ਨਾ।
ਹੂੰ ਹੂੰ ਜੀ ਜੀ
ਸੋ ਕਿਸੇ ਨੇ ਵੀ ਕਰਿਆ, ਡਜ਼ਨਟ ਮੈਟਰ ਵੀ ਆਮ ਆਦਮੀ ਪਾਰਟੀ ਤੇ ਦੋਸ਼ ਨਹੀਂ ਹੈਗਾ ਕੱਲਾ, ਅਕਾਲੀਆਂ ਨੇ ਵੀ ਤੇ ਕਾਂਗਰਸੀਆਂ ਨੇ ਵੀ ਇਹ ਕਰਿਆ।
ਹੂੰ ਜੀ ਜੀ ਬਿਲਕੁਲ ਜੀ।
ਕੌਮ ਦੀ ਇੱਕ ਜਾਇਦਾਦ ਸੀ, ਤੁਸੀਂ ਵੇਚ ਕੇ ਸਿਰਫ ਆਪਣੇ ਚੰਦ ਦਿਨਾਂ ਦੀ ਰਾਜਨੀਤੀ ਨੂੰ ਚਲਾਉਣ ਲਈ ਇਹ ਸਾਰਾ ਕੁਝ ਕਰਿਆ, ਇਹ ਬਿਲਕੁਲ ਗਲਤ ਹੈਗਾ ਨਾ।
ਹੂੰ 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 ਹੂੰ
ਸੋ ਜਿਨ੍ਹਾਂ ਨੇ ਵੀ ਕਰਿਆ ਉਹ ਗਲਤ ਕਰ ਰਹੇ ਹੈਗੇ। ਸੋ ਹੁਣ ਵੀ ਉਹਨਾਂ ਨੂੰ ਚਾਹੀਦਾ ਵੀ ਖਰਚੇ ਘਟਾਉਣ, ਮੰਤਰੀਆਂ ਦੇ ਰਿਹਾਇਸ਼ੀ ਖਰਚੇ ਜਾਂ ਅਫਸਰਾਂ ਦਾ, ਤੇ ਬਾਕੀ ਜਿਹੜੇ ਰਿਸ਼ਵਤਖੋਰੀ ਦੇ ਲੂਪ ਹੋਲਸ ਆ ਉਹਨਾਂ ਨੂੰ ਬੰਦ ਕਰਨਾ।
ਹੂੰ
ਉਹਨਾਂ ਵੱਲ ਰਾਜਨੀਤੀ ਵੱਲ ਦਾ ਟਾਈਮ ਹੀ ਨਹੀਂ, ਕਿਉਂਕਿ ਉਹ ਆਪ ਅਮਾਸ ਕਰ ਰਹੇ ਹੈਗੇ ਆ।
ਹੂੰ
5-5 ਕਿੱਲਿਆਂ ਦੀਆਂ ਜਿੱਦਾਂ ਕੋਠੀਆਂ ਬਣ ਰਹੀਆਂ, ਕਿਸੇ ਤੇ ਲੱਗ ਰਿਹਾ ਵੀ 2 ਜਾਂ 3 ਸ਼ੈਲਰ ਲੈ ਲਏ ਨੇ, ਹੋਰ ਜਿਹੜੀਆਂ ਉਹਨਾਂ ਨੇ ਥਾਵਾਂ ਲੈ ਰਹੀਆਂ ਨੇ, ਕਿਸੇ ਤੇ 70 ਕਿੱਲੇ ਜ਼ਮੀਨ ਲੈਣ ਦੇ ਕਿਸੇ ਐਮਐਲਏ ਤੇ ਦੋਸ਼ ਲੱਗ ਰਹੇ ਹੈਗੇ। ਸੋ ਉਹਨਾਂ ਨੂੰ ਤਾਂ ਆਪਣਾ ਸਰਕਲ ਬਣਾਉਣ 'ਚ ਹੀ ਆ। ਸੋ ਜਿਹੜੇ ਇਹ ਲੂਪ ਹੋਲਸ ਸੀਗੇ ਰਿਸ਼ਵਤਖੋਰੀ ਦੇ, ਜਿਹਦੇ ਨਾਲ ਫੰਡਿੰਗ ਆ ਸਰਕਾਰ ਦੇ ਖਜ਼ਾਨੇ ਵਿੱਚ ਆਉਣੀ ਸੀ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਸੋ ਜ਼ਮੀਨਾਂ ਵੇਚ ਕੇ ਸਾਰੇ ਖਰਚੇ ਪੂਰੇ ਕੀਤੇ ਜਾ ਰਹੇ ਹੈ। ਜੇ 6 ਮਹੀਨੇ ਪਹਿਲਾਂ ਤੁਸੀਂ 11-1100 ਰੁਪਈਆ ਦੇਣ ਦਾ ਕਰ ਵੀ ਲੈਂਦੇ ਹੋ, ਅਗਲੀ ਸਰਕਾਰ ਲਈ ਪੰਗਾ ਖੜਾ ਹੋ ਜਾਣਾ, ਉਹ ਵਿਚਾਰੇ ਕਿੱਥੋਂ ਲਿਆਉਣਗੇ, ਹਨਾ? ਉਹ ਫਿਰ ਜਿਹੜੀ ਆਰਥਿਕਤਾ ਹੈਗੀ ਆ ਸੂਬੇ ਦੀ ਡਾਵਾਂ ਡੋਲ ਆ ਹੋਵੇਗੀ। ਸੋ ਲਗਾਤਾਰ ਇਹ ਜਿਹੜੀ ਆਰਥਿਕ ਡਾਵਾਂ ਡੋਲਤਾ, ਜਦੋਂ ਤੱਕ ਇਹ 4.5 ਲੱਖ ਦਾ ਕਰਜ਼ਾ ਜਿਹੜੀ ਸਰਕਾਰ ਇਹ ਕਹੇ ਵੀ ਅਸੀਂ ਵਾਪਸ ਕਰਾਂਗੇ, ਉਹ ਤੋਂ ਬਾਅਦ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਸਕਦੇ ਆ, ਵਰਨਾ ਬਹੁਤ ਵੱਡੇ ਜਿੱਦਾਂ ਚੱਕਰ ਵਿੱਚ ਅਸੀਂ ਫਸ ਰਹੇ ਹੈਗੇ ਆ।
ਜੀ ਬਿਲਕੁਲ ਜੀ।